ਹਾਂਜੀ, ਕੀ ਗੱਲ ਹੋਈ ਹੈ?
ਵੀਰ ਜੀ, ਪਿਓ ਪੁੱਤਾਂ ਦਾ ਇਹਨਾਂ ਦਾ ਝਗੜਾ ਸੀ ਤੇ ਦਿਓਰ ਸਾਡਾ ਇਹ ਛੋਟਾ ਮੁੰਡਾ ਜੀ, ਉਹਨੇ ਮੰਗ ਸੱਦ ਕੇ ਤੇ ਸਾਨੂੰ ਨਜਾਇਜ਼ ਵਿੱਚ ਮਰਵਾਇਆ। ਆਏ 12-13 ਬੰਦੇ ਸੀ ਉਹਦੇ, ਸਾਨੂੰ ਮਾਰ ਕੁੱਟ ਕੇ ਚਲੇ ਗਏ, ਸਾਨੂੰ ਕਿਸੇ ਗੱਲ ਦਾ ਪਤਾ ਨਹੀਂ। ਤੇ ਮਾਤਾ ਸਾਡੀ ਸੱਸ ਨੂੰ ਵੀ ਬੜਾ ਮਾਰਿਆ, ਸਹੁਰੇ ਨੂੰ, ਤੇ ਮਾਰ ਕੁੱਟ ਕੇ ਤੁਰ ਗਏ ਨੇ। ਤੇ ਉਹ ਸਾਨੂੰ ਨਜਾਇਜ਼ ਸਾਡੇ ਤੇ ਨਾਂ ਲਾਉਂਦੇ ਨੇ ਕਿ ਸਾਡੀ ਧੀ ਨੂੰ ਵੀ ਮਾਰਿਆ ਤੇ ਧੀ ਆਪਣੀ ਨੂੰ ਆਣ ਕੇ ਤੇ ਲੈ ਗਏ ਨੇ। ਇੱਥੇ ਕਿਸੇ ਨੇ ਨਹੀਂ ਮਾਰਿਆ, ਕਿਸੇ ਹੱਥ ਨਹੀਂ ਲਾਇਆ ਉਹਨਾਂ ਦੀ ਧੀ ਨੂੰ।
ਤੁਸੀਂ ਹੁਣ ਕੀ ਪ੍ਰਸ਼ਾਸਨ ਕੋਲ ਮੰਗ ਚਾਹੁੰਦੇ ਹੋ?
ਅਸੀਂ ਇਹੋ ਵੀਰ ਜੀ ਚਾਹੁੰਦੇ ਆ ਕਿ ਸਾਨੂੰ ਇਨਸਾਫ ਚਾਹੀਦਾ।
ਤੇ ਪਿਓ ਪੁੱਤ ਦਾ ਝਗੜਾ ਸੀ ਤੇ ਮੈਨੂੰ ਜਾਣ ਕੇ ਇਹਨਾਂ ਵਿੱਚ ਕੁੱਟਿਆ ਮਾਰਿਆ ਬਹੁਤ ਜ਼ਿਆਦਾ। ਮੰਗ ਸੱਦੀ ਉਹਨਾਂ ਨੇ ਬਹੁਤ ਜ਼ਿਆਦਾ।
ਮੰਗ ਕਿਹਨਾਂ ਵੱਲੋਂ ਸੱਦੀ ਗਈ?
ਰਣਜੀਤ ਸਿੰਘ ਨੇ ਮੰਗ ਸੱਦੀ ਹੈ ਬਹੁਤ ਜ਼ਿਆਦਾ। 12-13 ਬੰਦੇ ਸਾਨੂੰ ਉਹਦੇ ਲਿਆਏ ਨੇ ਕੁੱਟਣ।
ਕਿਹਨੂੰ ਕਿਹਨੂੰ ਸੱਟਾਂ ਲੱਗੀਆਂ?
ਹਰਜੀਤ ਕੌਰ ਨੂੰ, ਘਰ ਦੀ ਮੇਰੀ ਨੂੰ, ਤੇ ਮੈਨੂੰ ਸੱਟਾਂ ਲੱਗੀਆਂ ਤੇ ਮਾਤਾ ਨੂੰ ਵੀ ਨਾਲ ਬਹੁਤ ਵਿੱਚ ਕੁੱਟਿਆ ਮਾਰਿਆ।
ਤੇ ਪ੍ਰਸ਼ਾਸਨ ਕੋਲੋਂ ਕੀ ਮੰਗ ਚਾਹੁੰਦੇ ਹੋ? ਚਲੋ।
ਜੋ ਕਾਰਵਾਈ ਬਣਦੀ ਉਹਨਾਂ ਦੀ ਕਰਨ, ਇਨਸਾਫ ਚਾਹੀਦਾ ਸਾਨੂੰ।
ਪ੍ਰਤਾਪ ਸਿੰਘ ਨਾਂ ਹੈ ਤੇ ਪਿੰਡ ਮੇਰਾ ਸੈਦਪੁਰ ਖੁਰਦ ਏ। ਤੇ ਮੈਂ ਛੋਟਾ ਬੱਚਾ ਵਿਆਹਿਆ ਸੀ। ਅਸੀਂ ਤਿੰਨੇ ਪਰਿਵਾਰ ਇੱਕੇ ਘਰ 'ਚ ਰਹਿੰਦੇ, ਉਹ ਵੀ ਵੱਖਰਾ ਹੋ ਗਿਆ, ਵੱਡਾ ਵੱਖਰਾ ਕਰ ਦਿੱਤਾ। ਤੇ ਉਦੋਂ ਬਾਅਦ ਇਹ ਲੜਦਾ ਸੀ ਸਾਡੇ ਨਾਲ, ਜਦੋਂ ਪੈਂਦਾ ਸੀ ਲੜਦਾ ਸੀ, ਮਹੀਨੇ ਦਹੀਂ ਦਿਨੀ ਲੜਦਾ ਸੀ। ਇਹਦੇ ਸਾਲਿਆਂ ਨੂੰ ਮੈਂ ਬਹੁਤ ਵਾਰੀ ਕਿਹਾ ਤੇ ਇਹਦੇ ਸਾਲਿਆਂ ਨੇ ਅੱਗੋਂ ਧਮਕੀ ਬਹੁਤ ਜ਼ਿਆਦਾ ਦਿੱਤੀ। ਮੈਂ ਕਹਿਣੋਂ ਹਟ ਗਿਆ, ਮੈਂ ਆਖਿਆ ਵੀ ਮੈਂ ਨਹੀਂ ਹੁਣ ਇਹਨਾਂ ਨੂੰ ਕਹਿਣਾ। ਤੇ ਇਹ ਫੇਰ ਤੂੰ ਤੂੰ ਮੈਂ ਮੈਂ ਹੋਈ ਮੇਰੀ ਤੇ ਮੇਰੇ ਪੁੱਤ ਛੋਟੇ ਦੀ, ਰਣਜੀਤ ਸਿੰਘ ਦੀ। ਤੇ ਇਹਨੇ ਰਣਜੀਤ ਸਿੰਘ ਨੇ ਭਿੰਡੀਆਂ ਤੋਂ ਸਾਲੇ ਮੰਗਾ ਕੇ 12-13 ਬੰਦੇ, ਪੰਜ ਇਹਦੇ ਸਾਲੇ ਨੇ ਤੇ ਬਾਕੀ ਬੇਪਛਾਤੇ ਬੰਦੇ ਨੇ। ਉਹਨਾਂ ਨੇ ਆਣ ਕੇ ਹਮਲਾ ਕਰ ਦਿੱਤਾ। ਸਾਨੂੰ ਨਹੀਂ ਪਤਾ ਲੱਗਾ ਕਿਹੜੇ ਵੇਲੇ ਹਮਲਾ ਕਰ ਦਿੱਤਾ, ਕੀ ਕੁਛ ਹੋਇਆ। ਅਸੀਂ ਸਾਰੇ ਚਾਰੇ ਜੀ ਹਾਂ, ਚੌਂ ਜੀਆਂ ਨੂੰ ਸਾਡੇ ਤੇ ਚਾਰ ਚਾਰ ਜਣੇ ਚੜ੍ਹੇ ਤੇ ਚੌਂ ਚੌਂ ਜਣਿਆਂ ਨੇ ਸਾਨੂੰ ਕੁੱਟਿਆ ਤੇ ਮਾਰਿਆ।
ਸੱਟਾਂ ਕਿੰਨੀਆਂ ਕੁ ਲੱਗੀਆਂ?
ਸੱਟਾਂ ਬਹੁਤ ਜ਼ਿਆਦਾ ਸਿਰ ਤੇ ਲੱਗੀਆਂ। ਮੇਰਾ ਆਹ ਵੇਖੋ ਗੁੱਟ ਤੋੜ ਗਏ ਨੇ ਤੇ ਗੁੱਟ ਤੋੜ ਗਏ ਨੇ ਤੇ ਦੂਜੇ ਮੇਰੇ ਨੂੰਹ ਪੁੱਤ ਨੂੰ ਬੜੀਆਂ ਸੱਟਾਂ ਲੱਗੀਆਂ, ਉਹ ਹਸਪਤਾਲ ਦਾਖਲ ਨੇ।
ਕੀ ਮੰਗ ਕਰਨਾ ਚਾਹੁੰਦੇ ਪ੍ਰਸ਼ਾਸਨ ਕੋਲ?
ਮੰਗ ਅਸੀਂ ਇਹ ਕਰਨਾ ਚਾਹੁੰਦੇ ਹਾਂ ਵੀ ਸਾਡਾ ਇਹ ਮਸਲਾ ਹੱਲ ਹੋਣਾ ਚਾਹੀਦਾ। ਸਾਡੇ ਜਿਹੜੀਆਂ ਸੱਟਾਂ ਲੱਗੀਆਂ ਨੇ ਤੇ ਸਾਨੂੰ ਕੁੱਟਮਾਰ ਕੀਤੀ ਹੈ, ਇਹਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਨੂੰ ਕੁੱਟਮਾਰ ਕਰਕੇ ਚੰਗੀ ਤਰ੍ਹਾਂ ਤਸੱਲੀ ਕਰਕੇ ਤੇ ਫਿਰ ਸਾਡੀ ਛੋਟੀ ਨੂੰਹ ਨੂੰ ਨਾਲ ਲੈ ਗਏ ਨੇ ਤੇ ਇਹਨਾਂ ਨੇ ਹਸਪੀਟਲ ਦਾਖਲ ਕਰਾ ਦਿੱਤੀ। ਇਹ ਮੈਡੀਕਲ ਕਰਾਉਣ ਤੇ ਇਹ ਜ਼ਿੰਮੇਦਾਰ ਹੋਣਗੇ ਜੇ ਕੋਈ ਨੁਕਸਾਨ ਹੋ ਗਿਆ ਤੇ।
ਕੀ ਗੱਲ ਹੋਈ ਹੈ?
ਦੱਸ।
ਗੱਲ ਇਹ ਹੋਈ ਹੈ ਭਈ ਦੂਜਾ ਪਿਓ ਪੁੱਤ ਲੜੇ ਨੇ, ਪਿਓ ਪੁੱਤ ਗੱਲਾਂ ਬਾਤਾਂ ਕਰਦੇ ਰਹੇ ਨੇ ਤੇ ਇਹ ਜਿਹੜਾ ਮੁੰਡਾ ਇਹਨੇ ਕਰ ਆਪਣੇ ਦੂਜੇ ਸਾਲਿਆਂ ਨੂੰ ਫੋਨ ਕਰ ਦਿੱਤਾ ਤੇ ਦੂਜੇ ਮੁੰਡੇ ਨੂੰ ਜਾਟ ਆਇਆ ਸੀ। ਚਾਰੇ ਜੀ ਇੱਥੇ ਹੀ ਬੈਠੇ ਰਹੇ, ਸਾਨੂੰ ਪਤਾ ਹੀ ਨਹੀਂ ਲੱਗਾ।
12 13 ਜੀ ਆਏ।
12 13 ਜੀ ਆਏ, ਸਾਨੂੰ ਕੋਈ ਪਤਾ ਨਹੀਂ ਲੱਗਾ, ਅਸੀਂ ਤੇ ਹੱਥ ਹੀ ਜੋੜਦੇ ਫਿਰੇ ਆ।
ਸੱਟਾਂ ਕਿੰਨੀਆਂ ਕੁ ਲੱਗੀਆਂ?
ਸੱਟਾਂ ਬੜੀਆਂ ਲੱਗੀਆਂ ਉਹਨਾਂ ਮੁੰਡਿਆਂ ਨੂੰ, ਉਹਦੀ ਘਰ ਦੀ ਨੂੰ ਸੱਟਾਂ ਲਾਤੀਆਂ ਨੇ, ਉਹਦੇ ਸਾਲੇ ਧੂਈ ਫਿਰੇ ਨੇ।
ਵਾਲ ਪੁੱਟ।
ਵਾਲ ਪੁੱਟ ਪੁੱਟ ਮਾਰੇ ਨੇ।